ਹਾਂਜੀ ਬੱਚਿਓ, ਆਪਣੀ ਅੱਜ ਦੀ ਕਹਾਣੀ ਸੁਆਦੀ ਪਰੌਂਠਾ। ਸੁਆਦੀ ਪਰੌਂਠਾ ਕਹਾਣੀ ਇਸ ਤਰ੍ਹਾਂ ਬੱਚਿਓ। ਅੱਜ ਸਵੇਰੇ ਤਨਵੀਰ ਨੇ ਸਕੂਲ ਲਈ ਤਿਆਰ ਹੋਣ ਤੋਂ ਬਾਅਦ ਆਪਣਾ ਲੰਚ ਬਾਕਸ ਖੋਲ੍ਹਿਆ ਕਿ ਉਸ ਦੀ ਮਾਂ ਨੇ ਉਸ ਦੇ ਲਈ ਕੀ ਤਿਆਰ ਕੀਤਾ ਹੈ। ਵਾਹ, ਆਲੂ ਦੇ ਪਰੌਂਠੇ! ਉਹ ਖੁਸ਼ੀ ਨਾਲ ਉਛਲਿਆ। ਤਨਵੀਰ ਨੂੰ ਆਪਣੀ ਮਾਂ ਦੇ ਹੱਥਾਂ ਦੇ ਬਣੇ ਪਰੌਂਠੇ ਬਹੁਤ ਪਸੰਦ ਹਨ। ਉਸ ਨੂੰ ਇਹ ਚੰਗਾ ਨਹੀਂ ਲੱਗਦਾ ਕਿ ਉਹਨਾਂ ਨੂੰ ਕਿਸੇ ਨਾਲ ਵੀ ਸਾਂਝਾ ਕੀਤਾ ਜਾਵੇ। ਉਹ ਉਹਨਾਂ ਨੂੰ ਤੁਰੰਤ ਖਾ ਲੈਂਦਾ ਹੈ। ਪਰ ਅੱਜ ਅਜਿਹਾ ਨਹੀਂ ਹੋਇਆ। ਸਕੂਲ ਜਾਂਦੇ ਹੋਏ ਤਨਵੀਰ ਨੇ ਇੱਕ ਮੁੰਡੇ ਨੂੰ ਦੇਖਿਆ। ਇਹ ਮੁੰਡਾ ਉਸ ਦੀ ਉਮਰ ਦਾ ਹੀ ਸੀ। ਉਹ ਕੂੜੇਦਾਨ ਵਿੱਚੋਂ ਕੁਝ ਲੱਭ ਰਿਹਾ ਸੀ। ਤਨਵੀਰ ਨੇ ਰੁਕ ਕੇ ਦੇਖਿਆ। ਮੁੰਡੇ ਨੇ ਕੂੜੇਦਾਨ ਵਿੱਚੋਂ ਕੁਝ ਬਚਿਆ ਹੋਇਆ ਭੋਜਨ ਕੱਢਿਆ ਅਤੇ ਖਾਣ ਲੱਗ ਪਿਆ। ਤਨਵੀਰ ਨੇ ਕੁਝ ਸੋਚਿਆ, ਫਿਰ ਉਸ ਨੇ ਆਪਣਾ ਸਕੂਲ ਬੈਗ ਖੋਲ੍ਹਿਆ ਅਤੇ ਪਰੌਂਠੇ ਮੁੰਡੇ ਨੂੰ ਦੇ ਦਿੱਤੇ। ਤਨਵੀਰ ਕੁਝ ਦੇਰ ਤੱਕ ਮੁੰਡੇ ਵੱਲ ਦੇਖਦਾ ਰਿਹਾ। ਖਾਣਾ ਖਾਣ ਤੋਂ ਬਾਅਦ ਮੁੰਡਾ ਫੁੱਟ-ਫੁੱਟ ਕੇ ਰੋਣ ਲੱਗਾ। ਉਸ ਨੇ ਫਿਰ ਖੁਸ਼ੀ ਨਾਲ ਤਨਵੀਰ ਵੱਲ ਦੇਖਿਆ ਤੇ ਕਿਹਾ, ਇਹ ਸੁਆਦੀ ਹੈ। ਤਨਵੀਰ ਨੂੰ ਇਹ ਬਹੁਤ ਚੰਗਾ ਲੱਗਿਆ। ਉਹ ਛਾਲਾਂ ਮਾਰਦਾ ਹੋਇਆ ਸਕੂਲ ਪਹੁੰਚਿਆ। ਜਲਦੀ ਹੀ ਦੁਪਹਿਰ ਦੇ ਖਾਣੇ ਦਾ ਸਮਾਂ ਹੋ ਗਿਆ। ਤਨਵੀਰ ਨੂੰ ਭੁੱਖ ਲੱਗ ਰਹੀ ਸੀ। ਉਸ ਨੇ ਜਲਦੀ ਨਾਲ ਆਪਣਾ ਸਕੂਲ ਬੈਗ ਖੋਲ੍ਹਿਆ ਤੇ ਲੰਚ ਬਾਕਸ ਕੱਢਿਆ। ਇੱਕ ਪਲ ਲਈ ਉਸ ਦਾ ਚਿਹਰਾ ਪੀਲਾ ਪੈ ਗਿਆ, ਪਰ ਉਸ ਨੇ ਮੁਸਕਰਾਉਂਦੇ ਹੋਏ ਖਾਲੀ ਲੰਚ ਬਾਕਸ ਵਾਪਸ ਬੈਗ ਵਿੱਚ ਪਾ ਲਿਆ। ਕੁਝ ਘੰਟਿਆਂ ਬਾਅਦ ਸਕੂਲ ਦੀ ਆਖਰੀ ਘੰਟੀ ਵੱਜੀ। ਤਨਵੀਰ ਭੱਜ ਕੇ ਘਰ ਪਹੁੰਚਣ ਸਾਰ ਸਿੱਧਾ ਰਸੋਈ 'ਚ ਗਿਆ। ਮੰਮੀ, ਮੈਨੂੰ ਕੁਝ ਖਾਣ ਲਈ ਦਿਓ। ਮਾਂ ਨੇ ਹੈਰਾਨੀ ਨਾਲ ਤਨਵੀਰ ਵੱਲ ਦੇਖਿਆ ਤੇ ਪੁੱਛਿਆ, ਓਏ, ਤੈਨੂੰ ਪਰੌਂਠੇ ਪਸੰਦ ਨਹੀਂ ਆਏ? ਤਨਵੀਰ ਉਸ ਮੁੰਡੇ ਬਾਰੇ ਸੋਚ ਕੇ ਮੁਸਕਰਾਇਆ ਤੇ ਉਸਨੇ ਕਿਹਾ, ਓ, ਉਹ ਪਰੌਂਠਾ ਤਾਂ ਸਵਾਦੀ ਸੀ। ਤਾਂ ਆਪਣੀ ਅੱਜ ਦੀ ਕਹਾਣੀ ਸੁਆਦੀ ਪਰੌਂਠਾ ਖਤਮ ਹੁੰਦੀ ਹੈ। ਤਾਂ ਅੱਜ ਫੇਰ ਪ੍ਰਸ਼ਨਾਂ ਦੇ ਜਵਾਬ, ਹਾਂਜੀ, ਪ੍ਰਸ਼ਨਾਂ ਦੇ ਜਵਾਬ ਦੇਣੇ ਪੈਣਗੇ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਤਨਵੀਰ ਆਪਣਾ ਪਰੌਂਠਾ ਕਿਸੇ ਨਾਲ ਸਾਂਝਾ ਕਿਉਂ ਨਹੀਂ ਕਰਨਾ ਪਸੰਦ ਕਰਦਾ ਸੀ? ਹਾਂਜੀ, ਤਨਵੀਰ ਆਪਣਾ ਪਰੌਂਠਾ ਦੂਸਰੇ ਨਾਲ ਸਾਂਝਾ ਨਹੀਂ ਸੀ ਕਰਨਾ ਚਾਹੁੰਦਾ ਕਿਉਂਕਿ ਉਸ ਨੂੰ ਆਲੂ ਦੇ ਪਰੌਂਠੇ ਬਹੁਤ ਪਸੰਦ ਸੀ। ਦੂਸਰਾ ਪ੍ਰਸ਼ਨ, ਸਕੂਲ ਜਾਂਦੇ ਸਮੇਂ ਤਨਵੀਰ ਨੇ ਕੀ ਦੇਖਿਆ? ਸਕੂਲ ਜਾਂਦੇ ਸਮੇਂ ਤਨਵੀਰ ਨੇ ਦੇਖਿਆ ਕਿ ਇੱਕ ਬੱਚਾ ਜੋ ਉਸ ਦੀ ਹੀ ਉਮਰ ਦਾ ਸੀ, ਕੂੜੇ ਦੇ ਢੇਰ ਵਿੱਚੋਂ, ਕੂੜੇਦਾਨ ਵਿੱਚੋਂ ਕੁਝ ਲੱਭ ਰਿਹਾ ਸੀ।
ਤੀਸਰਾ ਪ੍ਰਸ਼ਨ, ਉਹ ਪਰੌਂਠਾ ਬਹੁਤ ਸਵਾਦੀ ਸੀ, ਤਨਵੀਰ ਨੇ ਆਪਣੀ ਮਾਂ ਨੂੰ ਇਹ ਕਿਉਂ ਕਿਹਾ ਜਦੋਂ ਕਿ ਉਸ ਨੇ ਪਰੌਂਠਾ ਖਾਧਾ ਹੀ ਨਹੀਂ? ਹਾਂਜੀ ਬੱਚਿਓ, ਤਨਵੀਰ ਨੇ ਆਪਣੀ ਮਾਂ ਨੂੰ ਇਹ ਇਸ ਤਰ੍ਹਾਂ ਆਖਿਆ ਕਿਉਂਕਿ ਉਸਨੇ ਜਦੋਂ ਗਰੀਬ ਬੱਚੇ ਨੂੰ ਪਰੌਂਠਾ ਦਿੱਤਾ ਸੀ ਤਾਂ ਗਰੀਬ ਬੱਚੇ ਨੇ ਉਸ ਨੂੰ ਕਿਹਾ ਸੀ ਇਹ ਬਹੁਤ ਸਵਾਦੀ ਹੈ। ਤਨਵੀਰ ਉਸ ਵੱਲ ਦੇਖ ਕੇ ਖੁਸ਼ ਹੋਇਆ ਸੀ, ਹੈ ਨਾ। ਚੌਥਾ ਪ੍ਰਸ਼ਨ, ਖਾਣਾ ਖਾਣ ਤੋਂ ਬਾਅਦ ਮੁੰਡਾ ਕੀ ਕਰਨ ਲੱਗ ਪਿਆ? ਖਾਣਾ ਖਾਣ ਤੋਂ ਬਾਅਦ ਮੁੰਡਾ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਉਸਨੇ ਤਨਵੀਰ ਨੂੰ ਦੇਖ ਕੇ ਕਿਹਾ ਸੀ ਇਹ ਸਵਾਦੀ ਹੈ, ਕਿਉਂਕਿ ਉਸ ਵਿਚਾਰੇ ਗਰੀਬ ਨੇ ਕਦੇ ਇੰਨੀ ਸਵਾਦ ਰੋਟੀ ਨਹੀਂ ਸੀ ਖਾਧੀ ਹੋਣੀ, ਹੈ ਨਾ। ਬੱਚਿਓ, ਆਪਣਾ ਪੰਜਵਾਂ ਪ੍ਰਸ਼ਨ ਹੈ, ਤੁਹਾਡਾ ਪਸੰਦੀਦਾ ਭੋਜਨ ਕੀ ਹੈ? ਉਸ ਨੂੰ ਬਣਾਉਣ ਦਾ ਤਰੀਕਾ ਵੀ ਲਿਖੋ। ਆਪਣੀ ਮਾਂ ਬਾਪ ਤੋਂ ਪੁੱਛ ਕੇ ਤੁਹਾਨੂੰ ਜਿਹੜੀ ਚੀਜ਼ ਖਾਣੀ ਪਸੰਦ ਹੈ ਉਹ ਕਿਵੇਂ ਬਣਾਉਂਦੇ ਹੈ, ਉਹਦੀ ਰੈਸਪੀ ਲਿਖਣ ਦੀ ਇੱਥੇ ਆਪਾਂ ਨੇ ਕੋਸ਼ਿਸ਼ ਕਰਨੀ ਹੈ। ਬੱਚਿਓ, ਤੁਸੀਂ ਨੋਟ ਕਰ ਰਹੇ ਹੋ, ਹਰ ਰੋਜ਼ ਹਰ ਰੋਜ਼ ਜਿਹੜੀ ਕਹਾਣੀ ਆ ਰਹੀ ਹੈ ਉਹ ਉਸ ਦਾ ਲੈਵਲ ਪਹਿਲਾਂ ਨਾਲੋਂ ਜ਼ਿਆਦਾ ਹੋ ਰਿਹਾ ਹੈ। ਹੁਣ ਕਿਉਂ ਹੋ ਰਿਹਾ? ਕਿਉਂਕਿ ਹੁਣ ਤੁਹਾਨੂੰ ਅੱਛੀ ਤਰ੍ਹਾਂ ਪੰਜਾਬੀ ਲਿਖਣੀ ਆ ਗਈ ਹੈ, ਅੱਛੀ ਤਰ੍ਹਾਂ ਪੰਜਾਬੀ ਪੜ੍ਹਨੀ ਵੀ ਆ ਗਈ ਹੈ। ਤਾਂ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਸਵਾਲਾਂ ਦੇ ਜਵਾਬ ਫਟਾਫਟ ਲਿਖ ਦਿਓਗੇ। ਅੱਜ ਦੀ ਕਹਾਣੀ ਖਤਮ ਹੁੰਦੀ ਹੈ, ਨਵੀਂ ਕਹਾਣੀ ਲੈ ਕੇ ਫੇਰ ਮਿਲਾਂਗੇ। ਤਦ ਤੱਕ ਲਈ ਧੰਨਵਾਦ।